कल योद्धा केरपुथ ही निकला अपने पयोदा कातिल बीते दिन कपूरथला दे नेड़ले इलाके आरसीएफ कोल एक व्यक्ति दे कतल दा मामला सामने आया सी एसएसपी गौरव दूर अंदेशी पड़ताल ने कुछ ही कंठियां च मामला साफ कर दिता कतल होए व्यक्ति दे पुत्र ने ही अपने बाप दा कतल कीता मानियो डीजीपी पंजाब श्री गौरव यादव जी ते दिश निर्देश हीट ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਕੱਲ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅਨਾ ਕਤਲ ਜਿਹੜਾ ਹੈਗਾ ਉਹਨੂੰ 12 ਘੰਟੇ ਦੇ ਵਿੱਚ ਉਹਦੀ ਗੁੱਥੀ ਸੁਲਝਾ ਲਈ ਗਈ ਹੈ 1 ਦਸੰਬਰ ਤਕਰੀਬਨ ਰਾਤੀ 10 ਵਜੇ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਇੱਕ ਕਰਨ ਕੁਮਾਰ ਦੇ ਥਰੂ ਕਿ ਉਹਦੇ ਪਿਤਾ ਸੁਰਜ ਕੁਮਾਰ ਦਾ ਕਿਸੇ ਅਣਪਛਾਤੇ ਲੋਕਾਂ ਨੇ ਜਿਹੜਾ ਕਤਲ ਕਰ ਦਿੱਤਾ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਰਨ ਕੁਮਾਰ ਦੀ ਸਟੇਟਮੈਂਟ ਤੇ ਮੁਕਦਮਾ ਦਰਜ ਕੀਤਾ ਗਿਆ ਸੀਗਾ ਮੁਕਦਮਾ ਦਰਜ ਕਰਨ ਉਪਰੰਤ ਆ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਵਕ ਵਕ ਜਿਹੜੀ ਟੀਮਾਂ ਬਣਾਈਆਂ ਗਈਆਂ ਜਿਦੀ ਨਿਗਰਾਨੀ ਐਸਪੀਡੀ ਡੀਐਸਪੀ ਸਬਡਿਵੀਜ਼ਨ ਕਪੂਰਥਲਾ ਐਸਐਚਓ ਸਦਰ ਕਪੂਰਥਲਾ ਅਤੇ ਇੰਚਾਰਜ ਸੀਆਈਏ ਵੱਲੋਂ ਕੀਤੀ ਗਈ ਹੈ ਵਕ ਵਕ ਪਹਿਲੂਆ ਤੋਂ ਜਿਹੜੀ ਇਹਦੀ ਤਫਤੀਸ਼ ਬੜੀ ਡੂੰਘਾਈ ਨਾਲ ਕੀਤੀ ਗਈ ਜਿਹਦੇ ਵਿੱਚ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਇੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਜਿਹੜਾ ਇਹ ਕਤਲ ਦੀ ਜਿਹੜੀ ਕੌਨਸਪਿਰੇਸੀ ਸੀਗੀ ਉਹ ਸੂਰਜ ਕੁਮਾਰ ਦਾ ਮੁੰਡਾ ਜਿਹੜਾ ਕਰਨ ਕੁਮਾਰ ਹੈ ਉਹਦੇ ਵੱਲੋਂ ਹੀ ਰਚੀ ਗਈ ਸੀ ਜਿਹੜਾ ਕਰਨ ਕੁਮਾਰ ਹੈਗਾ ਹੈ ਉਹਦਾ ਉਹਦਾ ਮੇਨ ਮੋਟੀਵੇ ਸੀਗਾ ਕਿ ਜਿਹੜਾ ਉਹਦੇ ਪਿਓ ਦੀ ਜਿਹੜੀ ਜ਼ਮੀਨ ਹੈਗੀ ਹੈ ਉਹ ਉਹਨੂੰ ਹਥਿਆਣਾ ਚਾਹੁੰਦਾ ਸੀਗਾ ਉਹਨੂੰ ਲੱਗਦਾ ਸੀ ਕਿ ਕਿਤੇ ਮੇਰੇ ਜਿਹੜੇ ਫਾਦਰ ਹੈ ਸੂਰਜ ਕੁਮਾਰ ਉਹ ਕਿਤੇ ਆਪਣੀ ਪ੍ਰਾਪਰਟੀ ਤੋਂ ਉਹਨਾਂ ਨੂੰ ਅਨੂ ਕਰਨ ਕੁਮਾਰ ਨੂੰ ਬੇਦਖਲ ਨਾ ਕਰ ਦੇਣ ਇਸ ਕਰਕੇ ਉਹਨੇ ਜਿਹੜੀ ਆਪਣੀ ਫਾਦਰ ਦੀ ਪ੍ਰਾਪਰਟੀ ਨੂੰ ਹੜਪਣ ਲਈ ਇਹ ਸਾਜ਼ਿਸ਼ ਰਚੀ ਜਿਹਦੇ ਵਿੱਚ ਉਹਨੇ ਆਪਣੇ ਤਿੰਨ ਮਿੱਤਰ ਤਰਸੀਮ ਲਾਲ ਬਿੱਲਾ ਮੰਗਤ RAM ਗੋਲੀ ਅਤੇ ਹਰਜਿੰਦਰ ਸਿੰਘ ਜਿੰਦਰ ਇਹ ਤਿੰਨ ਮਿੱਤਰਾ ਦੀ ਜਿਹੜੇ ਨੇ ਇਹਨੇ ਆਪਣੀ ਮਦਦ ਲਈ ਹੈਗੀ ਹੈ ਅਤੇ ਇਸ ਕਤਲ ਨੂੰ ਜਿਹੜਾ ਇਲਜ਼ਾਮ ਦਿਵਾਇਆ ਗਿਆ ਹੈ ਜਿਹੜੇ ਦੋਸ਼ੀ ਕਿੱਥੇ ਰਹਿੰਦੇ ਬਣੇ ਹਨ ਜਿਹੜੇ ਦੋਸ਼ੀ ਹੈਗੇ ਆ ਉਹ ਸਰਤੂਲਾਪੁਰ ਥਾਣਾ ਕਬੀਰਪੁਰ ਆ ਇੱਕ ਮੋਲਾ ਉੱਚਾ ਥੋੜਾ ਕਪੂਰਥਲਾ ਅਤੇ ਪੁਸਵਾਲ ਥਾਣਾ ਕਬੀਰਪੁਰ ਕਿੰਨੇ ਇਹਨਾਂ ਇਹ ਯੰਗ ਮੁੰਡੇ ਹੀ ਹੈਗੇ ਆ ਜੀ 30 ਸਾਲ ਤੋਂ ਘੱਟ ਹੀ ਹੈ। ਬਿਲਕੁਲ ਹਰਜਿੰਦਰ ਸਿੰਘ ਜੰਦਰ ਹੈ ਉਹਦੇ ਉੱਤੇ ਪਹਿਲੇ ਹੀ ਲੜਾਈ ਝਗੜੇ ਦਾ ਇੱਕ ਮੁਕਦਮਾ ਕਪੀਰਪੁਰ ਥਾਣੇ 'ਚ ਦਰਜ ਹੈ ਜਦੇ ਵਿੱਚ ਇਹਦੀ ਅਰੈਸਟ ਪੈਂਡਿੰਗ ਸੀਗੀ। ਬਾਦਾਂ 'ਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਹੈਗਾ ਹੈ ਅਤੇ ਦੋਵੇਂ ਦਾਤਰ ਉਹ ਵੀ ਜਿਹੜੇ ਰਿਕਵਰ ਕਰ ਲਏ ਗਏ ਹਨ ਤੇ ਇਹਦੀ ਮੁਕਦਮੇ ਦੀ ਜੜਤ ਨੂੰ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ। ਇਹ ਮੁਕਦਮਾ ਇੱਕ ਮਾਨਵੀ ਰਿਸ਼ਤਿਆਂ 'ਤੇ ਵੀ ਅਸਰ ਕਰਦਾ ਹੈ ਕਿ ਪਿਓ ਦਾ ਕਤਲ ਪੂਤ ਨੂੰ ਲੋਕ ਰਹਿ ਗਿਆ ਖੁਲਸ ਨੂੰ ਪ੍ਰਾਇਮਰੀ ਕਾਰਨ ਕੀ ਦਿਖੇ ਕਿ ਇਹਨਾਂ ਦੀ ਅਰ ਫੈਮਿਲੀ ਬੈਕਗ੍ਰਾਉਂਡ ਸੀ ਕਿ ਕਿੰਨੇ ਕ ਪੈਸਿਆਂ ਦਾ ਸੂਚਰੇ ਸੀ ਡਿਸਪਿਊਟ ਸੀਗਾ ਜਿਸ ਤੋਂ ਇਹ ਸਾਰਾ ਕੁਝ ਹੋ ਪਾਇਆ ਜਿਹੜੀ ਮੋਢਲੀ ਪੁਸ਼ਕਿਸ਼ ਤੋਂ ਕਰਨ ਕੁਮਾਰ ਦੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਉਹਦੀ ਪਲੈਨਿੰਗ ਸੀਗੀ ਕਿ ਜਿਹੜੇ ਆਪਣੇ ਫਾਦਰ ਸੂਰਜ ਕੁਮਾਰ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਵੇਚ ਕੇ ਤਕਰੀਬਨ ਜਿਹੜਾ ਨੇ ਅੰਦਾਜ਼ਾ 20 ਲੱਖ ਰੁਪਏ ਦੱਸਿਆ ਹੈਗਾ ਉਹਦੇ ਇੰਨੇ ਪੈਸੇ ਨਾਲ ਵੇਚ ਕੇ ਉਹ ਬਾਹਰਲੇ ਮੁਲਕ ਤੇ ਜਿਹੜਾ ਉਹ ਜਾਣਾ ਚਾਹੁੰਦਾ ਸੀਗਾ ਤੇ ਇਸ ਮਤਲਬ ਨਾਲ ਹੀ ਹੋਨੇ ਜਿਹੜਾ ਇਹ ਕਤਲ ਨੂੰ ਅੰਜਾਮ ਦੋਇਆ ਤੇ ਇਹਨਾਂ ਨੂੰ ਕਤਲ ਕਰਨ ਨੇ ਇਹਨੂੰ ਕੁਝ ਆਫਰ ਕੀਤਾ ਸੀ ਸਰ ਉਹਨੇ ਕੋਈ ਅਮਾਉਂਟ ਹੀ ਬਿਲਕੁਲ ਜਿਹੜਾ ਕਤਲ ਕਰਨ ਵਾਲਿਆਂ ਨੂੰ ਜਿਹੜਾ 4 ਲੱਖ ਰੁਪਏ ਦਾ ਲਾਲਚ ਇਹਨੇ ਦਿੱਤਾ ਸੀਗਾ ਕਰਨ ਕੁਮਾਰ ਦੀ ਮਦਰ ਜਾਂ ਫੈਮਿਲੀ ਚ ਕੌਣ ਕੌਣ ਸੀ ਕਰਨ ਕੁਮਾਰ ਦੀ ਮਦਰ ਜਿਹੜਾ ਉਹਦਾ ਡਾਈਵੋਰਸ ਆਪਣੇ ਫਾਦਰ ਸੁਰਜ ਕੁਮਾਰ ਨਾਲ ਤਕਰੀਬਨ 12 ਸਾਲ ਪਹਿਲਾਂ ਹੋਇਆ ਸੀਗਾ ਤੇ ਜਿਹੜਾ ਕਰਨ ਆਪਣੀ ਵਾਈਫ ਤੇ ਆਪਣੇ ਬੱਚੇ ਨਾਲ ਰਹਿੰਦਾ ਸੀ ਠੀਕ ਡਾਂਟ ਚੂ ਥੈਂਕ ਯੂ